ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸਾਰੇ ਪੰਜਾਬ ਦੇ ਜਿੰਨੇ ਵੀ ਵੀਰ ਭਰਾ ਨੇ, ਸਾਡਾ ਬਹੁਤ ਵਧੀਆ ਸਾਥ ਦੇ ਰਹੇ ਹੋ। ਵਧੀਆ ਸਾਡਾ ਅਸੀਂ ਸੱਚ ਦੀ ਆਵਾਜ਼ ਚੁੱਕ ਰਹੇ ਹਾਂ ਤੇ ਸੱਚ ਦੀ ਆਵਾਜ਼ ਨੂੰ ਦਬਾਉਣ ਵਾਸਤੇ ਸਰਕਾਰ ਵੀ ਪੂਰਾ ਜ਼ੋਰ ਲਾਉਂਦੀ, ਤੁਹਾਨੂੰ ਸਾਰਿਆਂ ਨੂੰ ਪਤਾ। ਅਸੀਂ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ ਲੁਧਿਆਣੇ, ਉਹਨੂੰ ਰੋਕਣ ਵਾਸਤੇ ਸਰਕਾਰ ਨੇ ਆਪਣੇ ਸਾਰੇ ਹੀਲੇ ਵਸੀਲੇ ਲਾ ਕੇ ਰੋਕ ਲਈ। ਚਲੋ ਕੋਈ ਗੱਲ ਨਹੀਂ, ਇਹ ਸਰਕਾਰ ਦੇ ਕੰਮ ਨੇ। ਅਸੀਂ ਇੱਕ ਜਨਤਾ ਦੀ ਆਵਾਜ਼ ਆ, ਉਹ ਅਸੀਂ ਜਨਤਾ ਦੀ ਆਵਾਜ਼ ਉਠਾਉਂਦੇ ਰਵਾਂਗੇ ਜਦੋਂ ਤੱਕ ਸਰਕਾਰਾਂ ਜਾਂ ਜਦੋਂ ਤੱਕ ਜਨਤਾ ਦਾ ਕੋਈ ਸੁਣਵਾਈ ਨਹੀਂ ਕਰਨ ਵਾਲਾ ਹੈਗਾ। ਤੇ ਸਰਕਾਰ ਦਾ ਤੇ ਇਹ ਵੀ ਬੜੀ ਸ਼ੁਕਰੀਆ ਵਾ ਕਰਦੇ ਹਾਂ ਕਿ ਜਿਹੜਾ ਸਰਕਾਰ ਨੇ ਜਿੱਦਾਂ ਹੁਣ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਬਹੁਤ ਵਧੀਆ ਗੱਲ ਹੈ, ਚਾਹੀਦੀ ਵੀ ਹੈ, ਨਸ਼ਾ ਖਤਮ ਵੀ ਚਾਹੀਦਾ ਹੈ, ਕਿਉਂਕਿ ਤੁਸੀਂ ਪਿੰਡਾਂ ਦੇ ਪਿੰਡ ਕਈ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਅੱਜ 5-5, 7-7 ਸਾਲ ਹੋ ਗਏ ਨੇ ਜਿੱਥੋਂ ਕਦੀ ਬਰਾਤ ਨਹੀਂ ਗਈ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਜਵਾਨ ਮੁੰਡਿਆਂ ਦੇ, ਜਵਾਨ ਬੱਚੇ ਨਹੀਂ ਰਹੇ। ਔਰ ਉਹਨਾਂ ਘਰਾਂ ਦੇ ਵਿੱਚ ਜਾ ਕੇ ਪੁੱਛੋ, ਉਹਨਾਂ ਦੇ ਮਾਂ ਪਿਓ ਦੇ ਨਾਲ ਦੁੱਖ ਸਾਂਝਾ ਕਰਕੇ ਦੇਖੋ, ਫਿਰ ਪਤਾ ਲੱਗਦਾ ਵੀ ਉੱਥੇ ਦੀ ਕੀ ਹਾਲਤ ਹੈ। ਇਸ ਕਰਕੇ ਇਸ ਗੱਲ ਦਾ ਧੰਨਵਾਦ ਕਰਦੇ ਹਾਂ। ਪਰ ਇੱਕ ਗੱਲ ਦਾ ਹੋਰ ਵੀ ਧਿਆਨ ਰੱਖਣਾ, ਜੇ ਸਾਡੇ ਪੁਲਿਸ ਅਫਸਰ ਜਿਹੜਾ ਇਹ ਕੰਮ ਕਰ ਰਹੇ ਨੇ, ਥੋੜ੍ਹਾ ਇਹ ਵੀ ਧਿਆਨ ਰੱਖੋ ਕਿ ਮਹਿਕਮੇ ਦੇ ਵਿੱਚ ਵੀ ਜਿਹੜਾ ਹੋ ਰਿਹਾ ਨਾ, ਉਹਨਾਂ ਦੇ ਵੀ ਧਿਆਨ ਰੱਖੋ। ਉਹਨਾਂ ਦੇ ਵਿੱਚ ਵੀ ਅਫਸਰ ਬੜੇ ਬੜੇ ਵੱਡੇ ਬੜੀਆਂ ਬੜੀਆਂ ਪ੍ਰਾਪਰਟੀਆਂ ਬਣਾ ਕੇ ਤੇ ਮੁੜ ਕੇ ਮੁਲਕ ਛੱਡ ਕੇ ਭੱਜ ਗਏ, ਉਹ ਤੁਹਾਨੂੰ ਸਾਰਾ ਹੀ ਪਤਾ ਹੈ, ਬਜਾਏ ਇਸ ਦੇ ਕਿ ਸਾਨੂੰ ਨਾਂ ਹੀ ਲੈਣਾ ਪਵੇ। ਠੀਕ ਹੈ, ਸਾਰਾ ਕੁਝ ਪਤਾ ਤੁਹਾਨੂੰ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਢਾਵੋ, ਉਹ ਵੀ ਢਾਵੋ ਨਾ, ਫਿਰ ਪਤਾ ਲੱਗੇਗਾ ਜਨਤਾ ਨੂੰ ਵੀ ਹਾਂ ਵਾਕਈ ਵੀ ਸਾਰਿਆਂ ਨਾਲ ਬਰਾਬਰ ਹੋ ਰਿਹਾ। ਇੱਕ ਨਵਾਂ ਕੰਮ ਅੱਜ ਹੋਰ ਕਰ ਦਿੱਤਾ ਵੀ ਮੇਰਾ ਨੰਬਰ ਨਾ ਕਿ ਕੋਈ ਵੀ ਜਿਹੜੀ ਵੀਡੀਓ ਮੈਂ ਸਾਡੇ ਵੱਲੋਂ ਜਾਂ ਕਿਸੇ ਵੱਲੋਂ ਆਵੇ ਜਿਹੜੀ ਸਰਕਾਰ ਦੇ ਉਲਟ ਚੱਲਦੀ ਹੈ, ਉਹ ਮੈਂ ਬਾਹਰ ਕਿਤੇ ਸ਼ੇਅਰ ਨਹੀਂ ਕਰ ਸਕਦਾ, ਮੇਰੇ ਨੰਬਰ ਤੇ ਬਲੌਕ ਕਰਤੀ ਵੀ ਉਹ ਵੀਡੀਓ ਨਹੀਂ ਸ਼ੇਅਰ ਹੋ ਸਕਦੀ ਮੇਰੇ ਨੰਬਰ ਤੋਂ। ਚਲੋ ਮੌਕੇ ਦੀ ਸਰਕਾਰ ਹੈ, ਮੌਕੇ ਦੇ ਅਫਸਰ ਹੈ, ਇਹ ਉਹ ਰਿਜ਼ਲਟ ਉਸ ਵੇਲੇ ਦੇ ਹੁੰਦੇ ਨੇ ਜਦੋਂ ਸਰਕਾਰ ਦੇ ਚਾਰੇ ਪਾਸੇ ਹਥਿਆਰ ਕੋਈ ਨਹੀਂ ਚੱਲਦਾ ਉਦੋਂ। ਅਸੀਂ ਸਰਕਾਰ ਕੋਲੋਂ, ਸਰਕਾਰ ਨੂੰ ਤੇ ਅਸੀਂ ਕਹੀਏ ਕੀ, ਅਸੀਂ ਤੇ ਅਫਸਰਾਂ ਕੋਲੋਂ ਕਹਿੰਦੇ ਹਾਂ, ਸਰਕਾਰ ਨੂੰ ਮੰਗ ਰੱਖੀਏ, ਸਰਕਾਰ ਤੇ ਜਦੋਂ ਕਰ ਹੀ ਦੇ ਕੇਸ ਸਰਕਾਰ ਕਰਕੇ ਤੋਰ ਦਿੰਦੀ ਹੈ ਤੇ ਫਿਰ ਆਹ ਦੇਖੋ, ਸਰਕਾਰ ਕੋਲੋਂ ਮੰਗ ਰੱਖੀ ਵੀ ਸਾਡੇ ਨਾਲ ਨਜਾਇਜ਼ ਇਹ ਸਰਕਾਰ ਨੇ ਹੁਣ ਅਗਾਂਹ ਭੇਜ ਦਿੱਤਾ ਮਹਿਕਮੇ ਨੇ, ਹੁਣ ਕਰਨਾ ਤੇ ਅਗਾਂਹ ਮਹਿਕਮੇ ਨੇ। ਮਹਿਕਮੇ ਦੀ ਮਿਲੀ ਭੁਗਤ ਇਹੀ ਹੋਦੀ ਵੀ ਮਹਿਕਮਾ ਕਹਿੰਦਾ, ਹੁਣ ਮਹਿਕਮੇ 'ਚ ਕਰਪਸ਼ਨ ਤੇ ਮੁੱਕਦੀ ਨਹੀਂ। ਆਹ ਕੱਲ੍ਹ ਦੀ ਤੁਸੀਂ ਵੀਡੀਓ ਚੱਲਦੀ ਹੋਣੀ ਕਰਪਸ਼ਨ, ਦੇਖੋ ਕੀ ਹਾਲ ਹੋ ਰਿਹਾ। ਕਰਪਸ਼ਨ ਕਿਉਂ ਬੰਦ ਹੋਵੇ? ਜੇ ਕਰਪਸ਼ਨ ਦਾ ਤੁਸੀਂ ਨੈਕਸਸ ਤੋੜੋਗੇ ਤਾਂ ਕਰਪਸ਼ਨ ਬੰਦ ਹੋਵੇ। ਇੱਕ ਇੱਕ ਜਗ੍ਹਾ ਤੇ ਮੈਂ ਸ਼ਰਤ ਨਾਲ ਕਹਿਣਾ, ਇੱਕ ਇੱਕ ਅਫਸਰ ਨਾਲ, ਵਿੱਚੇ ਡੀਜੀਪੀ ਸਾਹਿਬ ਦੇ ਨਾਲ ਵੀ ਮੇਰੇ ਖਿਆਲ ਦੋ ਤਿੰਨ ਇਹੋ ਜਿਹੇ ਰੀਡਰ ਲੱਗੇ ਨੇ ਜਿਹੜੇ ਪਤਾ ਨਹੀਂ 6-6, 7-7 ਸਾਲ ਹੋ ਗਏ, 8-8 ਸਾਲ ਨਾਲ ਹੀ ਲੱਗੇ ਹਨ। ਜੇ ਉਹਨਾਂ ਦੇ ਨਾਲ ਲੱਗੇ ਨੇ ਤੇ ਜੇ ਉਹ ਨਹੀਂ ਹਟਾ ਸਕਦੇ ਤੇ ਦੂਜਾ ਥੱਲੇ ਵਾਲੇ ਨੂੰ ਕਿੱਦਾਂ ਤੁਸੀਂ ਹਟਾ ਲੋਗੇ? ਥੋੜ੍ਹਾ ਜਿਹਾ ਇਹ ਚੀਜ਼ ਜੇ ਨੈਕਸਸ ਟੁੱਟੇਗਾ ਤੇ ਕਰਪਸ਼ਨ ਵੀ ਬੰਦ ਹੋਵੇਗੀ, ਨਸ਼ਾ ਵੀ ਬੰਦ ਹੋਵੇਗਾ। ਜਦੋਂ ਲਾਈਨ ਹੀ ਟੁੱਟ ਜੇਗੀ, ਨਹੀਂ ਤੇ ਨਸ਼ਾ ਵੇਚਣ ਵਾਲੇ ਵੀ ਕਹਿੰਦੇ ਹੋਣੇ ਕੋਈ ਨਹੀਂ, ਸਾਡੀ ਗੱਲਬਾਤ ਉੱਤੇ ਆ ਕਹੀਏ ਤਾਂ ਕਿਹੜਾ ਹਟਾ ਲੂਗਾ।
ਸੋ ਇਹ ਤੇ ਕੰਮ ਕਰਨ ਵਾਲਿਆਂ ਨੂੰ ਕੰਮ ਕਰਨ ਦਿਓ, ਇੰਡੀਪੈਂਡੈਂਟ ਕੰਮ ਕਰਨ ਦਿਓ। ਇਹ ਨਾ ਕਹੋ ਵੀ ਅਫਸਰਾਂ ਦਾ ਦਬਕਾ ਜੀ, ਤੂੰ ਆਹ ਕੰਮ ਨਹੀਂ ਕਰਨਾ, ਤੂੰ ਆਹ ਛੱਡ ਦੇ ਦੀ ਆਹ ਕਰਨਾ। ਕੱਲ੍ਹ ਤੁਸੀਂ ਸੁਣਿਆ ਵੀਡੀਓ ਤੇ ਕਿੱਦਾਂ ਆਉਣ ਡਿਆ। ਸਰਕਾਰ ਦਾ ਹਾਲ ਦੇਖ ਲਓ, 30 ਲੱਖ 'ਚ ਸੌਦਾ ਹੋਇਆ, ਉਹ 50 ਲੱਖ ਰੁਪਈਆ ਦੇ ਗਿਆ ਤੇ ਉਹਨੂੰ ਬਣਾਤਾ ਜੀ ਸਾਡਾ ਪ੍ਰਧਾਨ। ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਥੋੜ੍ਹਾ ਜਿਹਾ ਧਿਆਨ ਦਿਓ। ਔਰ ਸਾਡੀ ਇਹ ਜਿਹੜਾ ਐਤਕੀ ਹੋਣ ਨਹੀਂ ਦਿੱਤਾ, ਅਸੀਂ ਹੁਣ ਇਸ ਤੋਂ ਬਾਅਦ ਵੀ ਰੱਖਾਂਗੇ। 5 ਤਰੀਕ ਨੂੰ ਸਾਡੀ ਮੋਹਾਲੀ ਹੋਏਗੀ, ਵਿਦ ਕਿਸਾਨਾਂ ਦੇ ਨਾਲ ਹੋਏਗੀ, ਸਾਰਾ ਕੁਝ ਕਰਾਂਗੇ, ਨਾਲ ਹੋਰ ਜਥੇਬੰਦੀਆਂ ਵੀ ਆਉਣਗੀਆਂ। ਅੱਜ ਵੀ ਜਿਹੜੀ ਪੱਤਰਕਾਰਾਂ ਦੀ ਰੈਲੀ, ਉਹਦੇ ਵਿੱਚ ਵੀ ਸਾਡੀ ਜਥੇਬੰਦੀ ਦੇ ਬੰਦੇ ਗਏ ਨੇ। ਤੁਸੀਂ ਕਿੰਨੇ ਕਿੰਨੇ ਲੋਕ? ਸਾਡੀ ਪੰਜਾਬ ਦੀ ਜਥੇਬੰਦੀ ਦੇ 27 ਜ਼ਿਲ੍ਹਿਆਂ ਦੇ ਪ੍ਰਧਾਨ ਨੇ। ਦੁਆਬਾ ਜ਼ੋਨ ਦਾ ਪ੍ਰਧਾਨ ਫਿਰ ਵੱਖਰਾ ਹੈ, ਮਾਝਾ ਜ਼ੋਨ ਦਾ ਵੱਖਰਾ ਹੈ, ਮਾਲਵਾ ਜ਼ੋਨ ਦਾ ਵੱਖਰਾ ਹੈ। ਕਿਹਨੂੰ ਕਿਹਨੂੰ ਰੋਕ ਲੋਗੇ ਤੁਸੀਂ? ਮੈਨੂੰ ਰੋਕ ਲਿਆ ਨਾ ਉਦੋਂ, ਕੋਈ ਗੱਲ ਨਹੀਂ, ਵਧੀਆ ਕੀਤਾ ਰੋਕ ਲਿਆ। ਇਹਦਾ ਮਤਲਬ ਤੁਹਾਡੇ ਹੱਥ ਖੜੇ ਤਾਂ ਹੀ ਰੋਕਿਆ ਨਾ ਮੈਨੂੰ ਵੀ ਨਹੀਂ, ਅਸੀਂ ਨਹੀਂ ਕਰ ਸਕਦੇ ਜੀ। ਕਿਉਂ ਨਹੀਂ ਕਰੋਗੇ? ਹੁਣ ਥੋੜਾ ਜਿਹਾ ਇਸ ਕਰਕੇ ਅਸੀਂ ਚੁੱਪ ਰਹੇ ਹਾਂ ਕਿ ਸੀਪੀ ਜਲੰਧਰ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਨੇ ਬੁਲਾ ਕੇ ਔਰ ਮੈਨੂੰ ਕਿਹਾ ਵੀ ਮੈਨੂੰ ਸੋਮਵਾਰ ਤੱਕ ਦਾ ਟਾਈਮ ਦਿਓ, ਸੋਮਵਾਰ ਤੱਕ ਤੁਹਾਡਾ ਕੋਈ ਨਾ ਕੋਈ ਹੱਲ ਕਢਾ ਦਾਂਗੇ। ਅਸੀਂ ਡੀਜੀਪੀ ਕੋਲ ਇੱਕ